ਠੰਡ ਹੁੰਦੀ ਆ, ਪਾਣੀ ਤੋਂ ਵੀ ਡਰੀਦਾ।
ਵੀ ਤੂੰ ਪੋਲ ਡਾਤਾ ਆ, ਨਵੇਂ ਟਰਮੀਨਲ ਲਾਓ।
ਮਾਮਾ ਜੀ, ਕੀ ਹਾਲ ਜੀ?
ਠੀਕ ਹੈ ਜੀ।
ਕਿਰਪਾ। ਕੀ ਕਰਨ ਲੱਗੇ ਜੀ?
ਰਿਪੇਅਰ ਕਰੀਏ ਕਿ।
ਰਿਪੇਅਰ ਲੱਗੀ ਆ ਸ਼ੁਰੂ ਕਰਨ ਅੱਜ।
ਐਮਪੀ ਚੱਲੀਏ।
ਖਰਚਾ ਤੁਸੀਂ ਮੈਨੂੰ ਪੈਂਦਿਆਂ ਪਾਤਾ ਬੈਟਰੀਆਂ ਦਾ।
ਖਰਚਾ ਭਾਜੀ, ਫਿਰ ਬੈਟਰੀਆਂ ਬਹਿ ਜਾਂਦੀਆਂ, ਖਰਾਬ ਹੋ ਜਾਂਦੀਆਂ।
ਬੈਟਰੀਆਂ ਦੋਵਾਂ ਦਾ ਖਰਚਾ ਪਾਤਾ ਜੀ ਪੈਂਦੀਆਂ ਹੀ।
ਕੀ ਤੈਨੂੰ ਚਾਹੀਦਾ?
ਅਗਲੀ ਵਾਰ ਨੂੰ ਕਹਿਣਾ ਬੈਟਰੀਆਂ ਚਾਰਜ ਲਾ ਕੇ ਰੱਖਿਆ ਕਰਨੀਆਂ।
ਡੈੱਡ ਪਈਆਂ ਰਹਿੰਦੀਆਂ ਜਦੋਂ। ਆ ਬੈਟਰੀ ਸਗੋਂ ਗਾਂਹ ਤੱਕ ਤੇ ਨਹੀਂ ਆ ਵਾਲੀ। ਮੈਂ ਕਹਿੰਦਾ ਹਾਂ ਬੈਟਰੀ ਮੁੜ ਕੇ ਔਖੀ ਪੈਣੀ ਸੀ ਇਧਰੋਂ।
ਧੱਕ ਲਈ, ਧੱਕ ਲਈ। ਭਾਈ ਧੱਕ ਲੈਣੀ।
ਨਹੀਂ, ਉਹ ਲੀਡ ਲਾ ਲਈ, ਲਾ ਲਈ ਨਾ ਤੁਸੀਂ ਦਿੱਲੀ।
ਅੱਛਾ।
ਇਹਨੂੰ ਗਾਂਹ ਤੱਕ ਦੇ। ਕਰਨੀ ਮਸ਼ੀਨ ਸਟਾਰਟ। ਚਲੋ ਮਾਲਕ ਦਾ ਨਾਂ ਲੈ ਕੇ। 2.5 ਕੁ ਮਹੀਨੇ ਹੋ ਗਈ ਬੰਦ ਹੋਈ ਨੂੰ। ਹਨਾ ਮਾਮਾ, ਕਿੰਨੇ ਮਹੀਨੇ ਹੋ ਗਏ ਬੰਦ ਹੋਈ ਨੂੰ?
ਅੱਜ ਤੋਂ ਲਿਖਣ ਮਿਲੇ, ਦੱਸ ਓਏ।
ਉਹ ਵੀ ਲੱਭਣਾ, 10 ਨੰਬਰ ਦੀਆਂ ਹੈਗੀਆਂ ਚਾਬੀਆਂ ਵਿੱਚ ਹੀ।
ਆਹ ਪਾਣਾ।
ਆ ਜਸ਼ਨ, ਉਹ ਲੀਡ ਫੜੀਂ।
ਮਾਰੀ ਹੁਣ। ਕਰਨੇ ਸੈੱਟ ਦਾ। ਬੈਟਰੀ ਆਪਾਂ ਦੋਵੇਂ ਨਵੀਆਂ ਰੱਖੀਆਂ ਆ। ਬੈਟਰੀਆਂ ਜਦੋਂ ਆਪਾਂ ਮਸ਼ੀਨ ਖਿਲਾਰਦੇ ਆ ਤੇ ਡਾਊਨ ਪੈਂਦੀ, ਪਿਛਲੀ ਵਾਰੀ ਆਪਣੇ ਨਾਲ ਏਦਾਂ ਹੀ ਹੋਇਆ ਸੀਗਾ। ਤੇ ਐਰਕਾਂ ਫੇਰ ਮਤਲਬ ਬਹਿ ਗਈਆਂ, ਉਹ ਮਤਲਬ ਕਮਜ਼ੋਰ ਹੋ ਗਈਆਂ ਸੀ ਤੇ ਆਪਾਂ ਨਿੱਕੇ ਟਰੈਕਟਰ 'ਚ ਰੱਖਤੀਆਂ ਸੀਗੀਆਂ ਤੇ ਚੱਲਦੀਆਂ ਰਹੀਆਂ, ਹੁਣ ਆਣ ਕੇ ਬਹਿ ਗਈਆਂ ਤੇ ਆਪਾਂ ਹੁਣ ਬੈਟਰੀਆਂ ਨਵੀਆਂ ਲਿਆ ਕੇ ਰੱਖਤੀਆਂ ਮਸ਼ੀਨ ਦੇ ਵਿੱਚ। ਹਾਂਜੀ ਮਾਮਾ ਜੀ, ਹੋ ਗਈ ਸਟਾਰਟ? ਤੇ ਦਿਓ ਕੋਈ ਜਾਣਕਾਰੀ।
ਜਾਣਕਾਰੀ, ਇੰਜਣ ਠੰਡਾ ਸੀ ਤਾਂ ਕਰਕੇ ਡਈ ਸੀ ਕਿ ਹੋਰ ਕੀ।
ਹੁਣ ਹੋ ਗਿਆ ਦਿੱਤਾ? ਹਾਂ। ਆਪਾਂ ਲੱਗੇ ਕਰਨ ਰਿਪੇਅਰ, ਤਿਆਰੀ ਸ਼ਾਇਦ ਆਪਾਂ ਐਮਪੀ ਕਰੀਏ ਮਸ਼ੀਨ ਦੀ, ਐਮਪੀ ਨੂੰ ਮਸ਼ੀਨ ਸ਼ਾਇਦ ਖੜੀਏ। ਇਹਦਾ ਇੰਜਨ ਮਤਲਬ ਪੇਟੀ ਬੰਨ੍ਹੇ ਆ, ਚਲੋ ਟਾਈਮ ਥੋੜਾ ਕੋੜ ਆ, ਤਾਂ ਕਰਕੇ ਧੂੰਆਂ ਧਾਵਾਂ ਡਈ ਵਿਖਾਉਣ। ਤੇ ਆਪਾਂ ਕਰਕੇ ਸਾਈਡ ਫਿਰ ਤੁਹਾਨੂੰ ਤਾਂ ਵੀ ਇਹਦੀ ਸਟਾਰਟਿੰਗ ਵਿਖਾਵਾਂਗੇ ਮਸ਼ੀਨ ਦੀ। ਤੇ ਪਹਿਲਾਂ ਵੀਡੀਓ ਵੇਖਣੀ ਆ ਮਸ਼ੀਨ ਦੀ ਸਟਾਰਟਿੰਗ, ਉਹ ਤਾਂ ਬਹੁਤ ਵਧੀਆ, ਬਸ ਟਾਈਮ ਥੋੜਾ ਕੋੜ ਇਹਦੇ ਕਰਕੇ ਡਈ ਆ।
ਕੱਢ ਲਈਏ ਬਾਹਰ ਫੀਡਰ ਫੂਡਰ ਲਾ ਕੇ ਤੈਨੂੰ ਵਿਖਾਉਂਦੇ ਯਾਰ।
ਜਾਣ ਦੋ ਮਾਮਾ ਜੀ ਗਾਂਹ।
ਅਮਲੀ ਆ ਕਿੱਦਾਂ?
ਹਾਂ ਕਰੋ ਮਾਮਾ ਜੀ।
ਡਾਊਨ।
ਪਿੰਨ ਪਈ ਆ।
ਆਹ ਪਿੰਨ ਪਹਿਲਾਂ ਡਾਊਨ ਕਰ ਇਹ। ਆਹ ਵੇਖ ਲਾ, ਮਾਲ ਚੱਲਿਆਂ ਦੀਆਂ ਗੱਲਾਂ, ਮਾਲ ਚੱਲ ਪਿਆ ਹੁਣ।
ਮਾਲ ਚੱਲ ਨਹੀਂ ਗਿਆ।
ਹਾਂ।
ਸਭ ਆ ਖਲਾਰੀ ਆ।
ਡਾਊਨ, ਡਾਊਨ ਕੱਢ ਲੈ, ਡਾਊਨ। ਚੱਲ ਚੁੱਕ ਇਹ ਤਾਂ। ਚੁੱਕ ਲੈ।
ਚੁੱਕ, ਚੁੱਕ, ਠਾਹ ਸੁੱਟ ਮਾੜਾ।
ਬਸ, ਬਸ, ਗਾਂਹ ਕਰ, ਝਟਕਾ ਮਾਰ ਮਾੜਾ ਜਿਹਾ। ਪੈ ਗਿਆ, ਪੈ ਗਿਆ, ਪੈ ਗਿਆ, ਝਟਕਾ ਮਾਰ ਮਾੜਾ ਜਿਹਾ। ਗਾਂਹ ਕਰ ਮਸ਼ੀਨ ਥੋੜ੍ਹੀ ਕੁ। ਬਸ, ਉਹ ਪੈ ਗਿਆ ਓਏ।
ਉਹਨੂੰ ਸਾਲੇ ਨੂੰ ਪਏ ਦਾ ਪਤਾ ਨਹੀਂ।
ਲਾ ਲਿਆ ਆਪਾਂ ਇਹਦਾ ਫੀਡਰ ਤੇ ਆਪਾਂ ਤੁਹਾਨੂੰ ਵਿਖਾਉਂਦੇ ਆ ਵੀ ਜਿਹੜਾ ਆਪਾਂ ਮਸ਼ੀਨ ਧੋਂਦੇ ਨਹੀਂ ਨਾ, ਉਹਦੇ ਵਿੱਚ ਕੀ ਫਾਇਦਾ ਆ। ਆਹ ਦੇਖੋ, ਜਿੰਨਾ ਗੰਦ ਸਾਰਾ ਹੀ ਸੁੱਕਾ ਨਿਕਲਦਾ ਵਿੱਚੋਂ ਇਹਦੇ।
ਸਾਰਾ ਹੀ ਸੁੱਕਾ, ਇਸੇ ਕਰਕੇ ਤਾਂ ਫੋਰਮੈਨ ਚੰਗੇ ਰੱਖੇ।
ਹਨਾ, ਬਸ ਬਸ। ਇਹ ਆਪਣੇ ਮਤਲਬ ਜਦੋਂ ਦੀਆਂ ਮਸ਼ੀਨਾਂ ਚਲਾਉਣ ਡੇ, ਅਸੀਂ ਕਦੀ ਮਸ਼ੀਨ ਧੋਤੀ ਨਹੀਂ ਲਾਉਣ ਲੱਗਿਆ।
ਉਹਨੂੰ ਠੰਡ ਹੁੰਦੀ ਆ, ਪਾਣੀ ਤੋਂ ਵੀ ਡਰੀਦਾ।
ਠੀਕ ਆ। ਤੇ ਹੁਣ ਜੇ ਆਪਾਂ ਮਤਲਬ ਇਹੋ ਹੀ ਮਸ਼ੀਨ ਧੋ ਦਿੰਦੇ ਤੇ ਗੰਦ ਵਿੱਚ ਹੀ ਜੰਮ ਜਾਣਾ ਤੇ ਗਲ ਜਾਣੀ ਮਸ਼ੀਨ, ਗਲਣੀ ਸ਼ੁਰੂ ਹੋ ਜਾਣੀ ਸੀ। ਇਹ 2000, ਆਪਣਾ ਪੂਰਾ 2000 ਮਾਡਲ ਮਸ਼ੀਨ ਆ ਤੇ ਜਿੱਕਾ ਵੇਖ ਲਓ, ਐ ਮਸ਼ੀਨ ਸਾਫ਼ ਪਈ ਆ। ਇਹਦਾ ਇਹੋ ਹੀ ਨਾ ਗਲਦਾ ਕਾਰਨ ਇਹਦਾ ਇਹੋ ਹੀ ਆ। ਲੀਵਰ ਆਪਾਂ ਲਾਤਾ ਇਹਦਾ ਹੁਣ ਤੇ ਕਰਨੇ ਰਿਪੇਅਰ ਸ਼ੁਰੂ। ਕੁੜਕੇ ਕੱਢ ਕੇ ਆਪਾਂ ਨੂੰ ਪਾਉਣੇ ਸਾਰੇ ਨਵੇਂ, ਇਹਦੇ ਸਟਾਫ ਵਾਂਗਰ ਕੱਢਣੇ ਸਾਰੇ ਬਾਹਰ, ਮਤਲਬ ਵੀ ਸਾਰੀ ਮਸ਼ੀਨ ਆਪਾਂ ਖੋਲ੍ਹਣੀ ਆ। ਤੇ ਤੁਹਾਨੂੰ ਵਿਖਾਉਂਦੇ ਆ ਰਿਪੇਅਰ ਦੇ ਕਿੰਨੇ ਦਿਨ ਲੱਗਦੇ ਆ।
ਇਹਨੂੰ ਤੇ ਕਿਹੜਾ ਪੇਚਕਸ ਨਹੀਂ ਹੈਗਾ ਵੇਖੀਂ।
ਕੱਢ ਦੇ ਇਦਾਂ ਹੀ ਮਾੜਾ ਜਿਹਾ, ਮੁੜ ਕੇ ਖੋਲ੍ਹਣੀ, ਖੋਲ੍ਹ ਸਾਰਾ ਗੰਦ ਸਾਰਾ ਸੁੱਟ ਦਾਂਗੇ, ਧੋਣੀ ਖੋਲ੍ਹ ਕੇ। ਚਲੋ ਕੱਢਦੇ ਆਪਾਂ ਦਾ ਥ੍ਰੈਸ਼ਰ ਥਰੂਸ਼ਰ ਬਾਹਰ, ਵਿਖਾਉਂਦੇ ਆ ਤੁਹਾਨੂੰ ਗਾੜੀ ਕਿੱਦਾਂ ਆ। ਤੇ ਕਣਕਾਂ ਵੀ ਆਪਣੀਆਂ ਵਧੀਆ, ਮਾਲਕ ਦੀ ਕਿਰਪਾ, ਸਾਰੀ ਚੜ੍ਹਦੀ ਕਲਾ ਆ। ਕਰੋ ਇੱਧਰ ਕਣਕਾਂ ਚੈੱਕ। ਇਹ ਆਪਣੀਆਂ ਨਾ ਜੇ ਮਤਲਬ ਵੀ ਕਣਕ ਥੋੜ੍ਹੀ ਲੇਟ ਬੀਜੀਆਂ ਘਰਾਂ ਲੱਗੇ ਆਪਾਂ, ਤੇ ਉਹਦੇ ਅੱਗੇ ਥੋੜ੍ਹੀਆਂ ਅੱਗੇ ਹੋ ਗੇਤਰੀਆਂ ਸਾਰੀਆਂ ਕਣਕਾਂ ਆਪਣੀਆਂ। ਤਾਂ ਆਪਾਂ ਤੁਹਾਨੂੰ ਕਣਕ ਵੀ ਵਿਖਾਵਾਂਗੇ।
ਲਓ ਮਿੱਤਰੋ, ਕਰਤੀ ਮਸ਼ੀਨ ਆਪਾਂ ਵਿਹਲੀ, ਸਟਾਪ ਆ ਕਰਾਏ ਗਲੇ ਵਿੱਚ, ਬਾਕੀ ਕੱਢਦਾ ਸਮਾਨ। ਦੇੜਨ ਤੇ ਬੜੀ ਛੇਤੀ ਡੇ ਤੇ ਮੁੜ ਕੇ ਫਿੱਟ ਕਿੱਦਾਂ ਕਰਨੀ ਆ?
ਜਿੱਦਾਂ ਖੋਲ੍ਹੀ ਓਦਾਂ ਫਿੱਟ ਕਰ ਲੈਣੀ।
ਕਾਕੇ, ਚੇਤਾ ਵੀ ਰੱਖੀਂ ਕਿੱਥੋਂ ਖੋਲ੍ਹਿਆ ਸਮਾਨ ਕਿਹੜਾ ਕਿਹੜਾ।
ਜਿੱਥੇ ਲੱਗੂ ਲਾ ਦਾਂਗੇ।
ਹੈਂ ਓਏ, ਜੋ ਸਟਾਪ ਆ ਘਰਾਂ ਹੀ ਕੱਢਣ ਵਾਲੇ, ਗੁੜਕੇ ਪਾਉਣੇ ਨਵੇਂ ਇਹਦੇ। ਬਾਕੀ ਤੇ ਲਗਭਗ ਖੁੱਲ੍ਹੀ ਚੱਲੀ ਜਾਣਾ। ਮਾਮਾ।
ਹਾਂ ਜੀ।
ਠੀਕ ਠਾਕ ਆ? ਮੈਂ ਹਾਲ ਚਾਲ ਪੁੱਛ ਲਈ ਤੇਰਾ, ਨਾਰਾਜ਼ ਨਾ ਹੋਜੀਂ।
ਨਹੀਂ ਨਾਰਾਜ਼।
ਚਾਹੀਦਾ ਪੁੱਛਣਾ।
ਪੁੱਛਣਾ ਚਾਹੀਦਾ ਨਾ। ਬਸ ਬਸ।
ਨਾਰਾਜ਼ ਅਸੀਂ ਕਿਹੜੀ ਗੱਲਾਂ ਤੇ ਹੋਣਾ ਕਿ ਨਹੀਂ?
ਤੂੰ ਮਾਮਾ ਜੀ ਗੱਲਬਾਤ ਸੁਣਾ ਦਿਓ ਕੋਈ।
ਹਾਂ।
ਗੱਲਬਾਤ ਸੁਣਾ ਦੇ ਕੋਈ।
ਹਾਂ।
ਤੂੰ ਨਾ ਇੱਥੋਂ ਉੱਠੀਂ ਹੁਣ।
ਕੋਈ ਨਹੀਂ, ਇੱਥੇ ਰਹਿਣਾ।
ਨਹੀਂ ਤੇ ਬਈ ਇਕੱਲਾ ਇਕੱਲਾ ਖੋਲ੍ਹ ਕੱਢਣਾ, ਸਾਰੇ ਖੋਲ੍ਹ ਦੇਣੇ?
ਨਾ ਨਾ, ਨਿਸ਼ਾਨ ਨੰਬਰ ਲਾ ਇਹਦੇ ਤੇ।
ਨੰਬਰ ਲਿਖੇ ਮੈਂ ਇੱਥੇ ਕਿਤੇ ਨਵੇਂ ਪਾਏ ਹਲੋ।
ਉਹ ਨਹੀਂ, ਇੱਥੇ ਹੁਣ ਉੱਤੇ।
ਖੱਟੇ ਆ ਲਿਖਿਆ ਕਿ ਡੱਬੇ ਨਾਲ ਨੰਬਰ?
ਉਹ ਨਹੀਂ, ਇਹ ਪੁਰਾਣੇ ਨਵੇਂ ਆ ਗੁੜਕੇ ਸਟਾਪ ਕਰ।
ਆਹੋ, ਨਵੇਂ ਤੇ ਲਿਖੇ ਜੇ ਨਵੇਂ ਵਿੱਚ ਪਾਏ ਸੀ।
ਆਹ ਇੱਥੇ ਲਿਖਦੇ ਨਾ, ਨਿੱਕੇ ਨਿੱਕੇ ਚੀਜ਼
ਲਿਖ ਦਿੰਦਾ।
4 3 4।
ਮਸ਼ੀਨ ਕਰਤੀ ਆਪਾਂ ਤਕਰੀਬਨ ਵਿਹਲੀ ਸਾਰੀ। ਗੈਡ ਰੂਮ ਰਹਿ ਗਿਆ ਜੀ, ਕੱਢਣ ਲੱਗੇ ਆ। ਗੈਡ ਰੂਮ ਦੀਆਂ ਨਾਬਾਂ ਢਿੱਲੀਆਂ ਆ, ਖੋਲ੍ਹਤਾ ਆ। ਅੱਜ ਖੋਲ੍ਹਣ ਲੱਗੇ ਆਪਾਂ ਤਕਰੀਬਨ ਸਾਰੀ ਤੇ ਸਵੇਰੇ ਧੋਵਾਂਗੇ ਇਹਨੂੰ। ਕਿਉਂ ਦੇਬੂ?
ਸਵੇਰੇ ਧੁਪੇਗੀ ਜੀ।
ਹਾਂ, ਸਵੇਰੇ ਨਹਾਈ ਧੋਈ ਹੋਊਗੀ।
ਫਿਰ ਮੁੜ ਫਿਟਿੰਗ ਦਾ ਕੰਮ ਸ਼ੁਰੂ ਕਰਾਂਗੇ।
ਫਿਰ ਫਿਟਿੰਗ ਦਾ ਕੰਮ ਸ਼ੁਰੂ ਕਰਾਂਗੇ।
ਇੱਕ ਢਿਬਰੀ ਸੀ ਇੱਥੇ ਪਈ ਕਿੱਥੇ ਗਈ?
ਢਿਬਰੀ ਆਈ ਵੀ ਟਾਇਰ ਤੇ। ਹਲਾ। ਪਾਨਾ ਡੇ ਪੈਂਦਲੇ ਬੰਨੇ। ਹਾਂਜੀ ਡੈਡੀ ਜੀ। ਹਾਂ, ਮਸ਼ੀਨ ਖੋਲ੍ਹਣ ਲੱਗੇ ਸੀ। ਫਿੱਟ ਹੁਣ ਤੁਸੀਂ ਕਰਦੇ ਹੋ।
ਖੋਲ੍ਹਤੀ ਸਾਰੀ।
ਫਿੱਟ ਹੁਣ ਤੁਸੀਂ ਕਰਦੇ ਹੋ, ਦੇੜ ਅਸੀਂ ਦਿੱਤੀ ਸੀ।
ਇਹਨੂੰ ਫਿੱਟ ਕਿੱਦਾਂ ਹੋਣੀ ਐ?
ਫਿੱਟ ਹੁਣ ਪਤਾ ਨਹੀਂ ਕਿੱਦਾਂ ਹੋਣੀ ਇੰਨੀ। ਦੇੜਨ ਲੱਗਿਆ ਨਹੀਂ, ਝੱਟ ਦੇੜਤੀ ਜੀ।